हां जी इधर ऑफर भी हैगा जेड़ा आपा पहले 30000 ਵਾਲਾ ਲੈਂਸ ਹੁੰਦਾ ਸੀ ਉਹ 16000 ਦਾ ਪੰਦੇ ਸੀ ਹੁਣ 25000 ਵਾਲਾ 12.5 ਤੇ 20 ਵਾਲਾ 10000 ਮੈਂ 16000 ਵਾਲਾ 8000 ਤੇ ਹੁਣ وہی ਰੇਟ ਬਹੁਤ ਕੱਟ ਕੀਤੇ ਆਪਾਂ ਜਿਹੜਾ 30000 ਵਾਲਾ ਲੈਂਸ ਹੈਗਾ ਬੜੀ ਇੰਪੋਰਟੈਂਟ ਲੈਂਸ ਕਹਿੰਦੇ ਜਿਨ੍ਹਾਂ ਨੂੰ ਉਹੀ ਆਪਾਂ ਇੱਥੇ 7000 ਦਾ ਪਰ ਇੱਕੋ ਸਰਜਰੀ ਬਿਨਾ ਟਾਂਕਾ ਬਿਨਾ ਜ਼ੀਰਾ ਬਿਨਾ ਪਟ ਮੇਰਾ ਨਾਮ ਡਾਕਟਰ ਦੀਪਕ ਕੁਮਾਰ ਬਗੇਲ ਚੈੱਕ ਅਪ ਦੇਖੋ ਇਹਦੇ ਕੈਟਰਾਕਟ ਵੀ ਹੈਗੇ ਤੇ ਐਨਕਾ ਵੀ ਹੈਗਾ ਮੈਡੀਸਨ ਵਾਲੇ ਇਨਫੈਕਸ਼ਨ ਵਾਲੇ ਵੀ ਹੈਗੇ ਬਹੁਤ ਸਾਰੇ ਪੇਸ਼ੈਂਟ ਹੈਗੇ ਜਿਹਨਾਂ ਨੂੰ ਆਪਾਂ ਛਿੱਟੇ ਮੋਦੀ ਦਾ ਆਪਰੇਸ਼ਨ ਜਿਹੜਾ 32000 ਦਾ ਹੋਣਾ ਆਪਣੇ ਪਾਸ ਪਹਿਲਾ 50% ਜਿੰਨੇ ਸੋ ਲੈ ਜਾਂਦਾ ਹੁਣ ਉਹੀ ਲੈਂਸ ਆਪਾਂ 7000 ਦਾ ਪਰ ਰਹੇ ਮਰੀਜ਼ਾਂ ਨੂੰ ਜ਼ਿਆਦਾਤਰ ਹੁਣ ਦੇਖਿਆ ਜਾਏ ਤਾਂ ਇਨਫੈਕਸ਼ਨ ਚੱਲ ਰਹਾ ਹੈ ਕਿ ਵਾਇਰਲ ਹੈਗਾ ਵੀ ਜਿਵੇਂ ਕਿ ਰੈਡਨੈਸ ਹੋਣਾ ਅੱਖਾਂ ਚੋਂ ਪਾਣੀ ਨਿਕਲਣਾ ਠੀਕ ਹੈ ਔਰ ਦਰਦ ਵੀ ਹੁੰਦਾ ਹੈ ਪੇਨ ਹੁੰਦਾ ਉਹਦੇ ਲਈ ਵੀ ਮੈਡੀਸਿਨ ਹੈਗੀ ਹੈ ਤੇ ਜ਼ਿਆਦਾਤਰ ਲੋਕ ਮਨ ਇੱਥੇ ਚਿੱਟੇ ਮੋਤੀ ਜਿਆਦਾ ਨਿਕਲਦੇ ਨੇ ਕੀ ਐਡਵਾਈਸ ਹੈ ਜੀ ਮੈਂ ਚਾਹੁੰਦਾ ਹਾਂ ਕਿ ਜੇ ਨਾਮ ਚਿੱਟਾ ਮੋਤੀ ਹੈ ਜਾ ਉਹ ਆਪਰੇਸ਼ਨ ਕਰਾਏ ਸਭ ਤੋਂ ਪਹਿਲਾਂ ਤਾਂ ਚਿੱਟੇ ਮੋਤੀ ਦਾ ਲੈਂਸ ਹੋਏ ਔਰ ਹਰ 6 ਮਹੀਨੇ ਬਾਅਦ ਇੱਕ ਵਾਰ ਐਨਕ ਜਾਂ ਚਸ਼ਮਾ ਅੱਖੀਂ ਚੈੱਕ ਕਰਵਾਤੇ ਰਹਿਣਾ ਚਾਹੀਦਾ ਹੈ ਅੱਜ ਜਿਹੜਾ ਅੱਖਾਂ ਦਾ ਦੰਦਾਂ ਦਾ ਫ੍ਰੀ ਚੈੱਕਅਪ ਕੈਂਪ ਹੈ ਜੀ ਤੇ ਇੱਕ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਚੈਰੀਪੇਬਲ ਵੋਟਰੀ ਵੱਲੋਂ ਹੂਨ ਦੇ ਟੈਸਟ ਕੁਸ਼ ਕੀਤੇ ਗਏ ਨੇ ਫਰੀ ਕੁਸ਼ ਵੀ ਪੇੜ ਨੇ ਘਟ ਰੇਟਾਂ ਚ ਤੇ ਨਾਲ ਮਨੁੱਖਤਾ ਦੀ ਭਲਾਈ ਲਈ ਹੂਨਦਾਨ ਕੈਂਪ ਲਗਾਇਆ ਗਿਆ ਇਹਨਾਂ ਸਾਰੇ ਕੈਂਪਾਂ ਦਾ ਦੁਕਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਅ ਅਸ਼ੋਕ ਸੂਦ ਜੀ ਵੱਲੋਂ ਕੀਤਾ ਗਿਆ ਉਹਨਾਂ ਦੀ ਸਾਰੀ ਟੀਮ ਨੇ ਆ ਕੇ ਸਾਡਾ ਇੱਥੇ ਬੜਾ ਮਾਣ ਵਧਾਇਆ ਸੋ ਮੈਂ ਧੰਨਵਾਦੀ ਆ ਉਹਨਾਂ ਦਾ ਵੀ ਔਰ ਸਾਡੇ ਜਿਹੜੇ ਇੱਥੇ ਹੂਨਦਾਨੀ ਨੇ ਉਹਨਾਂ ਦਾ ਧੰਨਵਾਦ ਕਰਦਾ ਔਰ ਜਿਹੜੀਆਂ ਸੰਗਤਾਂ ਸਾਡਾ ਸਹਿਯੋਗ ਦੇ ਰਹੀਆਂ ਉਹਨਾਂ ਸਾਰਿਆਂ ਦਾ ਅਸੀਂ ਇੱਥੇ ਅੱਜ ਪਹੁੰਚਣ ਤੇ ਕੋਟਨ-ਕੋਟ ਤਨਵਾਦ ਕਰਦੇ ਆਂ ਕੀ ਕੀ ਸੂਚਨਾ ਦਿੱਤੀ ਹੈ ਜੀ ਅੱਜ ਕੈਂਪਾਂ ਵਿੱਚ ਅੱਖਾਂ ਚੈੱਕ ਅਪ ਤੇ ਨਾਲ ਦਵਾਈਆਂ ਤੇ ਨਾਲ ਨੇੜੇ ਦੀ ਐਨਕਾਂ ਫ੍ਰੀ ਦਿੱਤੀਆਂ ਗਈਆਂ ਜੀ ਤੇ ਜਿਹੜੇ ਦੰਦਾਂ ਦਾ ਚੈੱਕ ਅਪ ਦਵਾਈਆਂ ਔਰ ਕੋਈ ਜਿਹੜਾ ਦੰਦਾਂ ਦਾ ਜਿਹੜਾ ਗੰਦ ਕਢਾਉਣੇ ਆ ਉਹ ਫ੍ਰੀ ਕੱਢੇ ਗਏ ਆ ਜੀ ਦੇ ਨਾਲ ਖੂਨਦਾਨ ਕੈਂਪ ਦਾ ਹੈਗਾ ਲੈਬ ਟੈਸਟ ਦੇ ਵਿੱਚ ਜਿਵੇਂ ਸ਼ੂਗਰ ਦਾ ਟੈਸਟ ਫ੍ਰੀ ਕੀਤਾ ਗਿਆ ਗੁਰਦਿਆਂ ਦੇ ਪੰਜ ਟੈਸਟ ਫ੍ਰੀ ਕੀਤੇ ਗਏ ਇਹ ਲਾਈਫ ਕੇਅਰ ਫਾਊਂਡੇਸ਼ਨ ਚੈਰੀਟੇਬਲ ਵਾਟਰੀ ਕੈਂਪ ਵੱਲੋਂ ਕੀਤਾ ਗਿਆ ਹੈਗਾ ਜੀ ਟੀਮਾਂ ਕਿਹੜੀਆਂ ਤੁਣੀਆਂ ਸੀ ਟੀਮਾਂ ਸਾਡੇ ਹਸਪੀਟਲ ਦੀਆਂ ਟੀਮਾਂ ਸੀ ਤੇ ਨਾਲ ਤੁਹਾਨੂੰ ਮੈਂ ਦੱਸ ਹੀ ਰਿਹਾ ਲਾਈਫ ਕੇਅਰ ਫਾਊਂਡੇਸ਼ਨ ਜਿਹੜੀ ਲੈਬਟਰੀ ਹੈਗੀ ਹੈ ਉਹਨਾਂ ਵੱਲੋਂ ਉਹਨੇ ਟੈਸਟ ਪ੍ਰੀ ਕੀਤਾ ਗਿਆ ਤੇ ਖੂਨਦਾਨ ਜਿਹੜੀ ਹੈ ਉਹ ਲੁਧਿਆਣੇ ਤੋਂ ਟੀਮ ਪਹੁੰਚੀ ਹੈ ਸਾਡੇ ਕੋਲ ਅੱਗੇ ਵੀ ਚੱਲਣਗੇ ਜੀ ਇਹ ਕੈਂਪ ਇਹ ਨਹੀਂ ਸਮੇਂ-ਸਮੇਂ ਤੇ ਜਦੋਂ ਲੋੜ ਪੈਂਦੀ ਹੈ ਉਦੋਂ ਸਾਡੀ ਸੰਸਥਾ ਸਵਾਮੀ ਗੰਗਾ ਨੰਦ ਜੀ puri ਵਾਲੇ ਚੈਰੀਟੇਵ ਸੇਵਾ ਸੰਪਤੀ ਹਰ ਵੇਲੇ ਮਨੁੱਖਤਾ ਦੀ ਭਲਾਈ ਲਈ ਮਨੁੱਖਤਾ ਦੀ ਸੇਵਾ ਲਈ ਇਹ ਕੰਮਕਾਰਜ ਕਰਦੀ ਰਹਿੰਦੀ ਹੈ ਇਸ ਤਰ੍ਹਾਂ ਦੀਆਂ ਯਾਨੀ ਕਿ ਅੱਜ ਤੁਸੀਂ ਚੈੱਕ ਅਪ